1400 ਕਿਲੋਮੀਟਰ ਤੋਂ ਆਇਆ ਬਾਈ, ਫਿਰ 1400 ਕਿਲੋਮੀਟਰ ਟਰੱਕਾਂ ਤੇ ਤੇ ਟਰੈਕਟਰਾਂ ਤੇ ਆਏ?
ट्रक चार ट्रक है।
ਤੇ ਫਿਰ ਚਾਰ ਟਰੱਕ ਹੈ।
ਪੰਜਾਬੀ ਸਾਰਿਆਂ ਵਾਸਤੇ ਜਾਨ ਦਿੰਦੇ ਨੇ, ਅਸੀਂ ਵੀ ਸੋਚਦੇ ਕਿ ਸਾਡੀ ਵੀ ਜਾਨ ਪੰਜਾਬ ਵਾਸਤੇ ਰਹੇ।
ਬਿਲਕੁਲ ਬਿਲਕੁਲ।
आदमी बहुत अच्छे रहते हैं इधर के लोग।
ਪੂਰੇ ਤੁਹਾਡੇ ਮੁਸਲਮਾਨ ਭਾਈਚਾਰੇ ਦੇ ਲੋਕ ਵੰਡਦੇ ਜਾਂਦੇ ਆ ਤੇ ਪਿੱਛੇ ਤੁਸੀਂ ਆ ਗਏ। ਕਿੱਦਾਂ ਇਹ ਸਾਰੀ, ਚਲੋ ਹੜ੍ਹ ਤਾਂ ਕੁਦਰਤੀ ਆਏ ਜਾਂ ਜਿਵੇਂ ਵੀ ਆਏ, ਪਰ ਇਹ ਚੀਜ਼ ਨੇ ਇੱਕ ਮੈਸੇਜ ਕੀ ਦਿੱਤਾ ਦੁਨੀਆ 'ਚ?
ਮੈਸੇਜ ਇਹਦਾ ਜਿਹੜੀ ਕੁਦਰਤੀ ਆਫਤ ਆ, ਇਹਦਾ ਸਾਂਝੀ ਭਾਈਵਾਲ ਦਾ ਇੱਕ ਵਧੀਆ ਸੁਨੇਹਾ ਦਿੱਤਾ ਸਾਰੇ। ਜੇ ਕੁਦਰਤੀ ਆਫਤ ਆਈ ਆ, ਸਾਰਾ ਪੰਜਾਬ ਇਕੱਠਾ ਹੋਇਆ।
ਜੀ।
ਇਹਦੇ ਵਿੱਚ ਕੋਈ ਵੀ ਧਰਮ, ਜਾਤ ਪਾਤ ਨਹੀਂ, ਸਾਰੇ ਇਕੱਠੇ ਹੋ ਕੇ ਵਧੀਆ ਇੱਕ ਪੰਜਾਬ ਦੀ ਇਕਜੁੱਟਤਾ ਹੋਈ ਆ।
ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਠੀਕ ਆ, ਉੱਥੇ ਜਿਹੜਾ ਹੈਗਾ ਸਾਡੇ ਮੁਸਲਿਮ ਭਾਈਚਾਰੇ ਨੇ ਵੀ ਜਿਹੜਾ ਹੈਗਾ ਆਪਦੇ ਵੱਲੋਂ ਹੜ੍ਹ ਲਿਆਂਦਾ ਹੋਇਆ ਰਾਹਤ ਸਮੱਗਰੀ ਦਾ। ਇਹ ਭਰਾ ਜਿਹੜੇ ਹੈਗਾ ਬਹੁਤ ਦੂਰੋਂ ਆਇਆ ਬਾਈ। ਬਾਈ ਕਹਿੰਦਾ ਯੂਪੀ ਤੋਂ ਆਇਆ। ਆਪਾਂ ਇਹਨਾਂ ਤੋਂ ਬਾਈ ਪੁੱਛਦੇ ਹਾਂ, ਬਾਈ ਕਹਾਂ ਸੇ ਆਏ ਹੋ?
गुजरात गुजरात गुजरात
ਵਾਂਕਾਨੇਰ।
ਗੁਜਰਾਤ ਤੋਂ ਆਏ ਹੋ? ਹੈਂ, ਤਾਂ ਤੁਸੀਂ ਦੇਖ ਲਓ ਗੁਜਰਾਤ ਤਾਂ ਬਾਈ ਇੱਥੋਂ ਘੱਟੋ ਘੱਟ ਪੈ ਜਾਂਦਾ ਹੋਣਾ ਮੈਨੂੰ ਲੱਗਦਾ 1400-1500 ਕਿਲੋਮੀਟਰ।
गुजरात से है। 1400 किलोमीटर के आसपास।
1400 ਕਿਲੋਮੀਟਰ, ਵਾਹ ਯਾਰ, ਮੈਂ ਸ਼ੁਰੂ ਚ ਬੋਲ ਗਿਆ ਕਿਤੇ ਯੂਪੀ ਤੋਂ ਆਇਆ। 1400 ਕਿਲੋਮੀਟਰ ਤੋਂ ਆਇਆ ਬਾਈ। ਫਿਰ 1400 ਕਿਲੋਮੀਟਰ ਟਰੱਕਾਂ ਤੇ ਤੇ ਟਰੈਕਟਰਾਂ ਤੇ ਆਏ?
ट्रक चार ट्रक है।
ਤੇ ਫਿਰ ਚਾਰ ਟਰੱਕ ਹੈ। तो ਫਿਰ ਕਿੰਨੇ ਦਿਨਾਂ ਚ ਪਹੁੰਚਿਆ ਬਾਈ ਉੱਥੇ?
और 1.5 दिन के आसपास।
1.5 दिन के आसपास। फिर यहाँ पे आके ट्रैक्टर ले लिया आपने?
यहाँ पे आके ट्रैक्टर ले लिया।
तो मुझे ये बताओ भाई, फिर आपको कैसे पता लगा कि पंजाब में हड़ आए हैं और आपने कैसे ये सामग्री इकट्ठी की सारी की सारी?
वो सामग्री इकट्ठी करने के लिए वो समाज है ना सब वांकानेर हमारा 84 गांव के आसपास है, उस सबको ऐलान कर दिया और सारे लोग एक इकट्ठा होके देने के लिए आ गए।
जी। ठीक है।
फिर उसके हिसाब से हमने ट्रक लोड किया, ट्रक लोड करके फिर इधर आ गए।
ठीक है। ठीक है। आप अभी कितने लोग आए हो भाई?
अभी 2 ट्रक खाली हो गया, 2 खाली हो रहा है अभी।
ठीक है। अभी आपने फिर मेन कैंप कहाँ रखा हुआ आपने?
मेन कैंप कहाँ पे रखा है? वो कहाँ?
ਗੁਰਦਾਸਪੁਰ ਮੈਂ।
ਗੁਰਦਾਸਪੁਰ 'ਚ।
गुरदासपुर में।
ਤਾਂ ਗੁਰਦਾਸਪੁਰ ਦੇ ਵਿੱਚ ਤੁਸੀਂ ਆਪਦੇ ਟਰੱਕ ਰੱਖੇ ਹੋਏ ਆ, ਕਿਹੜਾ ਕਿਹੜਾ ਸਮਾਨ ਲੈ ਕੇ ਪਹੁੰਚੇ ਹੋ ਬਾਈ ਫਿਰ?
ਗੁਰਦਾਸਪੁਰ। ਅਸੀਂ ਖਾਣ ਪੀਣ ਵਾਲਾ ਰਾਸ਼ਨ ਦਾ ਸਮਾਨ ਹੈ, ਨਾਲੇ ਕੱਪੜੇ ਨੇ, ਨਾਲੇ ਖਿੰਦ ਵਗੈਰਾ ਹੈ ਤੇ ਸਾਬਣ ਹੈ, ਓੜ੍ਹਨੇ ਦਾ ਸਮਾਨ ਹੈ, ਚੱਪਲ ਨੇ, ਜਿਹੜੇ ਸਾਡੇ ਛੋਟੀ ਜ਼ਰੂਰਤ ਦੀ ਸਾਰੇ ਸਮਾਨ ਮੌਜੂਦ ਹੈ ਸਾਡੇ।
ਠੀਕ ਤਾਂ ਤੇ ਫਿਰ ਬਾਈ ਮੰਨ ਲਓ ਫਿਰ ਤੁਹਾਨੂੰ ਕਿੰਨਾ ਚਿਰ ਪਹਿਲਾਂ ਪਤਾ ਲੱਗਿਆ ਸੀਗਾ ਪੰਜਾਬ 'ਚ ਹੜ੍ਹ ਆਇਆ ਦਾ?
ਸਾਡੇ ਅਸੀਂ ਪੰਜਾਬ ਦੇ ਰਹਿਣ ਵਾਲੇ ਨੇ। ਇਹ ਜਿਹੜੇ ਬਾਹਰੋਂ ਲੋਕ ਆ ਰਹੇ ਨੇ, ਗੁਜਰਾਤ ਤੋਂ ਜਾਂ ਯੂਪੀ ਤੋਂ, ਜਿੰਨੇ ਵੀ ਦੂਰ ਤੋਂ ਆ ਰਹੇ ਨੇ, ਉਹ ਸਾਡੇ ਕੋਲ ਕੰਟੈਕਟ ਨੇ।
ਠੀਕ ਆ ਬਾਈ ਜੀ। ਠੀਕ ਹੈ
ਸਾਡਾ ਇੱਕ ਮਸਕੀਨ ਮੈਂਬਰ ਸਾਹਿਬ ਨੇ, ਫਿਰ ਉਹਨਾਂ ਦੀ ਟਰਾਲੀ ਸ਼ੁਰੂ ਤੋਂ ਹੀ ਲਾਈ ਹੋਈ ਹੈ ਸੇਵਾ ਵਾਸਤੇ।
ਜੀ। ਤੇ ਬਾਈ ਇਸ ਤਰ੍ਹਾਂ ਜਿਹੜਾ ਹੈਗਾ ਕਿਵੇਂ ਕਿੰਨਾ ਭਾਈਚਾਰਾ ਕਿਵੇਂ ਕਿੰਨਾ ਮਜ਼ਬੂਤ ਹੁੰਦਾ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼?
ਦੇਖੋ ਜੀ, ਇਹ ਨਾ ਸਾਡਾ ਪੰਜਾਬ ਹੈ, ਪੰਜਾਬੀ ਸਾਰਿਆਂ ਵਾਸਤੇ ਜਾਨ ਦਿੰਦੇ ਨੇ, ਅਸੀਂ ਵੀ ਸੋਚਦੇ ਕਿ ਸਾਡੀ ਵੀ ਜਾਨ ਪੰਜਾਬ ਵਾਸਤੇ ਰਹੇ।
ਬਿਲਕੁਲ ਬਿਲਕੁਲ।
ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਹਰ ਜ਼ਰੂਰਤਮੰਦ ਨੂੰ ਸਮਾਨ ਪੁਜਾਇਆ ਜਾਵੇ।
ਪਹੁੰਚਾਇਆ ਜਾਵੇ। ਤਾਂ ਨਾਲ ਆ ਬਾਈ ਹੋਰ ਵੀ ਆ ਸਾਰੇ ਆ ਮੁੰਡੇ ਛੋਟੇ ਵੀ ਆ। ਬਾਈ ਕਿਵੇਂ ਦੇਖ, ਆ ਜਾ ਯਾਰ, ਤੂੰ ਡਰਦਾ ਕਾਹਤੋਂ ਐ? ਇਹ ਮੁੰਡਾ ਹੈ ਆਹੀ ਪਿੰਡ ਆ ਤੇਰਾ?
ਹਾਂਜੀ, ਗੁਰਦਾਸਪੁਰ ਪਿੰਡ, ਮਾਨ ਚੋਪੜਾ ਪਿੰਡ ਹੈ।
ਹੈ ਠੀਕ ਹੈ। ਤੇ ਤੁਸੀਂ ਫਿਰ ਇਹਨਾਂ ਨਾਲ ਆਏ ਹੋ?
ਅਤੇ ਅਸੀਂ ਹਾਂਜੀ, ਅਸੀਂ ਸਾਡਾ ਟਰੈਕਟਰ ਆਪਣਾ ਅਸੀਂ ਸੇਵਾ 'ਤੇ ਲਾਇਆ ਹੋਇਆ।
ਠੀਕ,
ਜਿੱਦਣ ਦੇ ਮਤਲਬ ਕਿ ਹੜ੍ਹ ਭਰਾਤੀ ਵਾਲੇ ਚੱਲਣ ਡੇ, ਉੱਦਣ ਦਾ ਸਾਡਾ ਟਰੈਕਟਰ ਸੇਵਾ 'ਤੇ ਲੱਗਾ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਫਿਰ ਅੱਛਾ ਤੁਹਾਡਾ ਆਪਦਾ ਟਰੈਕਟਰ ਲੱਗਿਆ ਹੋਇਆ, ਮੰਨ ਲਓ ਜਦੋਂ ਇਹ ਬਾਈ ਆਏ ਫਿਰ ਤੁਸੀਂ ਇਹਨਾਂ ਨੂੰ ਨਾਲ ਜਿਹੜਾ ਹੈਗਾ ਤੁਸੀਂ ਬਣਾ ਰਹੇ ਹੋ ਹੈਂ।
ਹਾਂਜੀ ਹਾਂਜੀ ਹਾਂਜੀ।
ਸੋ ਲਗਾਤਾਰ ਦੇਖ ਲਓ ਬਾਈ, ਬਹੁਤ ਧੰਨਵਾਦ ਹੈ, ਠੀਕ ਹੈ, ਕਿਉਂਕਿ ਇਹਨਾਂ ਨੂੰ ਵੀ ਕਾਹਲੀ ਵਿਚਾਰਿਆਂ ਨੇ ਅੱਗੇ ਜਾ ਕੇ ਲਾਉਣਾ ਹੈ ਨਾ। ਸੋ ਜਿਹੜਾ ਹੈਗਾ ਗੁਜਰਾਤ ਵਾਲਿਆ ਫਿਰ ਮੰਨ ਲਾ ਹੁਣ ਕਿੰਨਾ ਚਿਰ ਜਿਹੜਾ ਹੈਗਾ ਮੰਨ ਲਾ ਹੁਣ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ, ਤੁਹਾਨੂੰ ਵੰਡਦਿਆਂ ਨੂੰ ਬਾਈ?
हिंदी में बोलो, हम समझ नहीं रहे आप।
अच्छा, हिंदी। तो आप कितने दिन हो गए आपको यहाँ पे लगे हुए भाई?
हमारा 3 दिन के आसपास हो गया।
3 दिन के। तो कैसा लग रहा है पंजाब में आके सारी चीजें?
पंजाब में अच्छा ही लगता है, इसीलिए तो हम उधर से आए ना 4 ट्रक लेके।
अच्छा, तो पंजाब की मिट्टी, पंजाब के लोगों के बारे में कुछ बताइए आपको।
पंजाब के लोगों के बारे में तो हमको इतना मालूम नहीं है, लेकिन वो आदमी बहुत अच्छे रहते हैं इधर के लोग।
ठीक है, तो आपको फिर चलो आ जाओ, ਕੋਈ ਨਹੀਂ ਬਾਈ, ਤੁਸੀਂ ਮਾਰੋ ਸਰ। ਤੇ ਬਾਈ ਤੁਹਾਡਾ ਕਿਹੜਾ, ਗੁਰਦਾਸਪੁਰ ਹੈ?
ਸਾਡਾ ਗੁਰਦਾਸਪੁਰ, ਮਾਨ ਚੋਪੜਾ ਟਿੱਬੀ।
ਕਰ ਦਿੰਗਾ ਹੈ ਮਾਨ ਚੌੜਾ ਤੇ ਬਗਾ।
ਹਾਂਜੀ, ਧੰਨਵਾਦ, ਸ਼ੁਕਰੀਆ, ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਵੀ ਬਾਈ। ਇਹਦੇ ਨਾਲ ਹੀ ਆਪਾਂ ਗੱਲ ਕਰੀਏ, ਇਹਦੇ ਨਾਲ ਹੀ ਭਾਈਚਾਰਾ ਜਿਹੜਾ ਮਜ਼ਬੂਤ ਹੁੰਦਾ, ਠੀਕ ਆ। ਔਖ ਵੇਲੇ ਸਿਆਣੇ ਕਹਿੰਦਾ ਵੀ ਔਖੇ ਵੇਲੇ ਜਿਹੜਾ ਪਾਣੀ ਧਾਣੀ ਪੁੱਛਣ ਨੂੰ ਹੱਥ ਕੱਢਦਾ ਉਹੀ ਆਪਦਾ ਹੁੰਦਾ। ਸੋ ਜਿਹੜਾ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਗੁਜਰਾਤ ਤੋਂ ਬਾਈ ਦੇਖ ਲਓ, ਇਹ ਗੁਜਰਾਤ ਤੋਂ 4 ਟਰੱਕ ਲੈ ਕੇ ਆਏ ਆ, ਨਾਲ ਪੰਜਾਬ ਦੇ ਜਿਹੜੇ ਸਾਡੇ ਮੁਸਲਿਮ ਭਾਈ ਲੋਕ ਆ, ਠੀਕ ਆ, ਉਹ ਲੱਗੇ ਹੋਏ ਆ। ਤੁਸੀਂ ਦੇਖ ਲਓ, ਇਹ ਵੀ ਇੱਕ ਜਿਹੜਾ ਹੈਗਾ ਯੂਨਿਟੀ ਦਾ ਸਾਈਨ ਹੈ, ਠੀਕ ਆ। ਪਿੱਛੇ ਸਾਡੇ ਆਪਾਂ ਗੱਲ ਕਰੀਏ ਸਾਡੇ ਜਿਹੜੇ ਨੌਜਵਾਨ ਆ ਜਾਓ ਬਾਈ, ਇੱਕ ਮਿੰਟ ਗੱਲ ਕਰ ਲਏ, ਮਾੜਾ ਰੋਕੀ ਇੱਕ ਸਕਿੰਟ। ਸੋ ਇਹ ਵੀ ਕੁਦਰਤੀ ਆਏ, ਕੋਈ ਸਾਡਾ ਉਹ ਨਹੀਂ ਸੀਗਾ ਵੀ ਇਹਨਾਂ ਨੂੰ ਸ਼ੂਟ ਹੀ ਕਰਨਾ। ਬਾਈ ਕਿਹੜਾ ਪਿੰਡ ਆ ਤੇ ਕਿੱਥੋਂ ਆਏ ਹੋ? ਇੱਕ।
ਭਾਜੀ ਪਿੰਡ ਹੈਗਾ ਜੀ, ਪਿੰਡ ਦਵਾਖਰੀ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ, ਹਾਂ, ਤੇ ਹੁਸ਼ਿਆਰਪੁਰ ਵਾਲਾ ਕਿਵੇਂ ਲੱਗਦਾ? ਮੂਹਰੇ ਤੁਹਾਡੇ ਮੁਸਲਿਮ ਭਾਈਚਾਰੇ ਦੇ ਲੋਕ ਵੰਡਦੇ ਜਾਂਦੇ ਆ ਤੇ ਪਿੱਛੇ ਤੁਸੀਂ ਆ ਗਏ, ਕਿੱਦਾਂ ਇਹ ਸਾਰੀ? ਚਲੋ ਹੜ੍ਹ ਤਾਂ ਕੁਦਰਤੀ ਆਏ ਜਾਂ ਜਿਵੇਂ ਵੀ ਆਏ, ਪਰ ਇਹ ਚੀਜ਼ ਨੇ ਇੱਕ ਮੈਸੇਜ ਕੀ ਦਿੱਤਾ ਦੁਨੀਆ
ਮੈਸੇਜ ਜੀ ਇਹਦਾ ਜਿਹੜੀ ਕੁਦਰਤੀ ਆਫਤ ਆ, ਇਹਦਾ ਸਾਂਝੀ ਭਾਈਵਾਲ ਦਾ ਇੱਕ ਵਧੀਆ ਸੁਨੇਹਾ ਦਿੱਤਾ। ਸਾਰੇ ਜੇ ਕੁਦਰਤੀ ਆਫਤ ਆਈ ਆ, ਸਾਰਾ ਪੰਜਾਬ ਇਕੱਠਾ ਹੋਇਆ।
ਜੀ?
ਇਹਦੇ ਵਿੱਚ ਕੋਈ ਵੀ ਧਰਮ ਜਾਤ ਪਾਤ ਨਹੀਂ, ਸਾਰੇ ਇਕੱਠੇ ਹੋ ਕੇ ਵਧੀਆ ਇੱਕ ਪੰਜਾਬ ਦੀ ਇਕਜੁੱਟਤਾ ਹੋਈ ਆ।
ਠੀਕ ਹੈ। ਤੇ ਬਾਈ ਫਿਰ ਕਿੱਦਾਂ ਦੇ ਹਾਲਾਤ ਆ ਹੁਣ? ਪਾਣੀ ਉਤਰਨ ਵੀ ਲੱਗਿਆ, ਮੈਂ ਦੇਖਿਆ ਅੱਗੇ ਨੂੰ ਰਾਹਤ ਸਮੱਗਰੀ ਥੋੜੀ ਘੱਟ ਹੋਣ ਲੱਗੀ ਹੈ, ਕੀ ਤੇ ਕੀ ਆਉਣ ਵਾਲੇ ਟਾਈਮ ਦੇ ਵਿੱਚ ਮਿੱਟੀ ਮੁੱਟੀ ਚੁਕਾਉਣ ਦੇ ਵਿੱਚ ਵੀ ਹੈਲਪ ਕਰੋਗੇ?
ਬਿਲਕੁਲ ਵੀਰ ਜੀ, ਅਸੀਂ ਪਹਿਲਾਂ ਹੀ ਮਤਲਬ ਇਹ ਵੱਖ-ਵੱਖ ਪੜਾਅ ਦੇ ਵਿੱਚ ਚੱਲ ਰਹੇ ਹਾਂ। ਇਹ ਐਤਕੀ ਸਾਡਾ ਦੂਸਰਾ ਪੜਾਅ ਆ।
ਜੀ
ਇਹਦੇ ਵਿੱਚ ਅਸੀਂ ਜਿਹੜੇ ਦਵਾਈਆਂ, ਚਾਰਾ ਜਾਂ ਹੋਰ ਸੁੱਕਾ ਪਸ਼ੂਆਂ ਦੇ ਚਾਰੇ ਵਾਸਤੇ ਸਮਾਨ ਲਿਆਂਦਾ। ਇਹ ਤੋਂ ਬਾਅਦ ਦੇ ਵਿੱਚ ਅਸੀਂ ਜਦੋਂ ਖੇਤ ਕਰਾਹ ਕਰਨੇ ਆ, ਉਹਦੇ ਵਿੱਚ ਜੋ ਤੇਲ ਪਾਣੀ ਦੇ ਰਸ ਲੋੜ ਹੋਈ ਜਾਂ ਹੋਰ ਜੋ ਵੀ ਲੋੜ ਹੋਈ, ਉਹਦੇ ਲਈ ਅਸੀਂ ਪਹਿਲਾਂ ਹੀ ਤਿਆਰ ਹਾਂ।
ਜੀ, ਮਤਲਬ ਤੁਸੀਂ ਜਿਹੜਾ ਹੈਗਾ ਹੁਣ ਤੁਹਾਡਾ ਦੂਸਰੀ ਵਾਰੀ ਤੁਸੀਂ ਆਏ ਹੋ ਬਾਈ, ਕਿੰਨੇ ਨੌਜਵਾਨ ਆਏ ਬਾਈ ਸਾਰੇ?
ਹਾਂਜੀ, ਇਹ ਜੀ ਕਰੀਬ 20-21 ਜਣੇ ਆ।
ਆ ਬਾਈ ਪਿਛਲੇ ਵੀ ਆਪਣੇ ਨਾਲ ਹੀ ਹੈ?
ਇਹ ਤਿੰਨ ਟਰਾਲੀਆਂ ਜੀ ਸਾਡੀਆਂ ਆਪਣੀਆਂ, ਪਿੱਛੇ ਇੱਕ ਹੋਰ ਟਰਾਲੀ ਆ ਰਹੀ ਹੈ ਜੀ।
ਅੱਛਾ, ਤਿੰਨ ਟਰਾਲੇ ਲੈ ਕੇ ਆਏ ਹੋ, ਬੜਾ ਵਧੀਆ ਲੱਗ ਰਿਹਾ ਯਾਰ।
ਹਾਂਜੀ,
ਸਾਰੀਆਂ ਚੀਜ਼ਾਂ ਦੇਖੋ, ਜਿਹੜੇ ਅਸੀਂ ਹੁਣ ਲਿੰਕ ਰੋਡ ਤੇ ਇੱਕ ਤਰ੍ਹਾਂ ਦੇ ਪਏ ਵੇ, ਤੇ ਲਿੰਕ ਰੋਡਾਂ ਦੇ ਮੇਨ ਰੋਡਾਂ ਤੇ ਤਾਂ ਲੱਗਦਾ ਸੀਗਾ ਜੀ ਬਹੁਤ ਸਮੱਗਰੀ ਹੈ, ਪਰ ਲਿੰਕ ਰੋਡਾਂ ਤੇ ਵੀ ਬਹੁਤ ਜ਼ਿਆਦਾ ਹਨਾ ਹੋ ਰਿਹਾ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਜਿਸ ਤਰ੍ਹਾਂ ਦੇਖਿਆ ਜਾਵੇ ਤੁਹਾਡੇ ਘੱਟੋ ਘੱਟ ਡੇਰਾ ਬਾਬਾ ਨਾਨਕ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨੀ ਬਾਰਡਰ ਬੈਲਟ ਆ ਹਨਾ, ਲਗਭਗ ਸਾਰੀ ਤਬਾਹ ਹੋ ਚੁੱਕੀ ਆ।
ਜੀ ਜੀ,
ਪਹਿਲਾਂ ਜੇਕਰ ਮਾੜਾ ਮੋਟਾ ਕਿਤੇ ਜਿਹੜਾ ਹੈ ਗੜਬੜ ਹੁੰਦੀ ਹੈ ਤਾਂ ਵੀ ਉਹਨਾਂ ਦਾ ਜੁਲੀ ਬਿਸਤਰਾ ਚੁਕਾ ਕੇ ਕਹਿ ਜਾਂਦੇ ਪਿੱਛੇ ਚੱਲੋ ਹਨਾ, ਤੇ ਹੁਣ ਪਾਣੀ ਦੇ ਕਰਕੇ ਆ।
ਬਿਲਕੁਲ
ਤੇ ਕਿੱਦਾਂ ਯਾਰ ਇਹ ਫਿਰ ਬੰਦੇ ਜਿਹੜਾ ਹੈਗਾ ਖੜੇ ਹੋਣਗੇ? ਤੁਸੀਂ ਵੀ ਕਿਸਾਨ ਹੋ, ਇੱਕ ਵਾਰੀ ਬੰਦੇ ਦੀ ਫਸਲ ਮਰ ਜੇ ਤਾਂ ਬੰਦਾ ਜਿਹੜਾ 5-7 ਸਾਲ ਨਹੀਂ ਉੱਠਦਾ। ਕਿੱਦਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਬਿਲਕੁਲ ਜੀ, ਜਿਹੜਾ ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਜਿਹੜਾ ਇਹ ਹੁਣ ਤਾਂ ਰਾਹਤ ਜਿਹੜੀ ਆ ਰਹੀ ਆ ਉਹ ਇੱਕ ਚੀਜ਼ ਵੱਖਰੀ ਆ। ਕੱਲ੍ਹ ਨੂੰ ਵੀ ਸਾਨੂੰ ਅੱਗੇ ਵੀ ਜੋ ਸਾਵਧਾਨੀਆਂ ਕੀ ਵਰਤਣੀਆਂ, ਕਿੱਦਾਂ ਬੰਨ੍ਹ ਪੱਕੇ ਕਰਨੇ, ਕਿਉਂਕਿ ਜੇ ਜੰਗ ਲੱਗ ਜਾਂਦੀ ਤਾਂ ਵੀ ਮਾਝੇ ਦਾ ਏਰੀਆ ਸਭ ਤੋਂ ਵੱਧ ਜਿਹੜਾ ਡਿਫੈਕਟਡ ਹੁੰਦਾ, ਹਰੇਕ ਤਰ੍ਹਾਂ ਇਹ ਹੁੰਦਾ।
ਜੀ ਜੀ।
ਇਹ ਤਾਂ ਚਲੋ ਪੰਜਾਬ ਤਾਂ ਨਾਲ ਹੈਗਾ ਹੀ ਹੈਗਾ, ਬਾਕੀ ਇਹ ਸਰਕਾਰ ਨੂੰ ਵੀ ਆਪਣੀਆਂ ਪਾਲਿਸੀਆਂ ਇਹਦੇ ਧਿਆਨ ਦੇਣਾ ਚਾਹੀਦਾ।
ਚਲੋ ਬਹੁਤ ਧੰਨਵਾਦ ਬਾਈ, ਬੜਾ ਚੰਗਾ ਲੱਗਿਆ। ਸੋ ਭਾਈ ਇਹ ਪਿੰਡ ਹੈਗਾ ਆਪਣਾ ਕਿ ਦਵਾਖਰੀ, ਹੁਸ਼ਿਆਰਪੁਰ ਦਵਾਬਾ ਤੋਂ। ਬਹੁਤ ਧੰਨਵਾਦ ਵੀਰੇ, ਠੀਕ ਹੈ, ਕਿਉਂਕਿ ਪਿੱਛੇ ਵੀ ਜਾਮ ਲੱਗੀ ਜਾਂਦਾ, ਠੀਕ ਹੈ। ਸੋ ਬੜਾ ਚੰਗਾ ਲੱਗਦਾ ਯਾਰ ਕਿ ਅੱਗੇ ਜਿਹੜੇ ਹੈਗਾ ਗੁਜਰਾਤ ਤੋਂ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਆਏ ਵਿਚਾਰੇ, ਠੀਕ ਹੈ, ਇੰਨੀ ਦੂਰ ਮਦਦ ਕਰਨ ਵਾਸਤੇ। ਸਾਡਾ ਕੋਟਲੀ, Gurpreet kotli, ਠੀਕ ਹੈ, ਇਧਰੋਂ ਆਹ ਮੁੰਡੇ ਆ ਯਾਰ, ਘੱਟੋ ਘੱਟ 30-35 ਨੌਜਵਾਨ ਲੱਗੇ ਵੇ। ਹੋਰ ਬਈ ਠੀਕ ਹੋ? ਤੇ ਲਗਾਤਾਰ ਜਿਹੜਾ ਹੈਗਾ ਸੇਵਾ ਕਰ ਰਿਹਾ ਵੀ ਰਾਹਤ ਸਮੱਗਰੀ, ਕਿਆ ਬਾਤ ਹੈ। ਸੋ ਤੁਸੀਂ ਦੇਖ ਲਓ, ਪੰਜਾਬ ਆ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ, ਠੀਕ ਹੈ। ਪੰਜਾਬ ਨੇ ਦੁਨੀਆ, ਚਾਹੇ ਦਿੱਲੀ ਅੰਦੋਲਨ ਸੀਗਾ, ਪੂਰਾ ਜਿਹੜਾ ਦੁਨੀਆ ਕਿ ਪੂਰਾ ਇੰਡੀਆ ਉਹਨਾਂ ਨਾਲ ਯੂਨਾਈਟਿਡ ਹੋ ਕੇ ਖੜ ਗਿਆ। ਅੱਜ ਹੜ੍ਹ ਆਏ ਆ, ਠੀਕ ਆ, ਹੜ੍ਹ ਆਇਆਂ ਨੂੰ ਚਾਹੇ 20 ਦਿਨ ਹੋ ਗਿਆ, ਪਰ ਫਿਰ ਵੀ ਦੇਖ ਲਓ ਗੁਜਰਾਤ ਤੋਂ, ਕੱਲ੍ਹ ਮੈਨੂੰ ਨਾਸਿਕ ਤੋਂ ਫੋਨ ਆਇਆ, ਇੱਕ ਟਰੱਕ ਲੈ ਕੇ ਆਏ ਸੀ ਭਾਈ, ਠੀਕ ਆ। ਉਹ ਤੋਂ ਬਿਨਾਂ ਯੂਪੀ ਤੋਂ ਮਵਾਦ ਜਿਹੜਾ ਏਰੀਆ ਆਪਾਂ ਕਹੀਏ ਹਰਿਆਣਾ ਯੂਪੀ ਤੇ ਬਾਰਡਰ ਤੇ ਪੈਂਦਾ, ਉੱਥੋਂ ਬਹੁਤ ਸਮੱਗਰੀ। ਉਹ ਤੋਂ ਬਾਅਦ ਸਾਡੇ ਹਿੰਦੂ ਭਰਾ ਜਿਹੜੇ ਉਹ ਵੀ ਜਿਹੜਾ ਹੈਗਾ, ਉਹ ਤੋਂ ਬਿਨਾਂ ਪੰਚਾਇਤਾਂ ਸਾਰੇ ਜਿਹਤੋਂ ਜਿੰਨਾ ਜ਼ੋਰ ਲੱਗਦਾ ਸਾਰੇ ਜ਼ੋਰ ਲਾ ਰਹੇ ਆ। ਬਹੁਤ ਧੰਨਵਾਦ ਆ ਸਾਰਿਆਂ ਦਾ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ।